ਜਾਣਕਾਰ ਬੰਦੇ ਜਿਹਦੇ ਵਿੱਚ ਆਸ਼ੂਕ ਮੋਂਗਾ ਦੀ ਡੈਥ ਹੋ ਗਈ ਸੀ ਮਰਡਰ ਹੋ ਗਿਆ ਸੀ ਜੋ ਇਹਨਾਂ ਦੇ ਵਿੱਚ ਇਹਦੇ ਵਿੱਚ ACB ਜਿਹੜਾ ਉਹਨਾਂ ਦਾ ਮੇਨ ਅਮਰੀਕ ਸਿੰਘ ਇਲਸ ਅਮਰੀਕਾ ਜਿਹੜਾ ਕਿ ਜੇਲ ਬਠਿੰਡਾ ਜੇਲ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਫਰੀਦਕੋਟ ਜੇਲ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਬੰਦਾ ਹੈ ਤੇ ਹੁਣ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹੋਏ ਹਾਂ ਤੇ ਉਹਨੂੰ ਉਹ ਤੇ ਇਹ ਆਸ਼ੂ ਮੋਂਗਾ ਬਹੁਤ ਕਰੀਬੀ ਦੋਸਤ ਸੀਗੇ ਤੇ ਇਹਨਾਂ ਦੀ ਇੱਕ ਅਮਰਜੀਤ ਸਿੰਘ ਨੂੰ ਲੈ ਕੇ ਵੀ ਉਹ ਇਹਦੇ ਨਾਲ ਦੋਸਤੀ ਕਿਉਂ ਬਧਾਰਿਆ ਹੋਂਗਾ ਮੈਂ ਇਸ ਗੱਲ ਤੋਂ ਇਹਨਾਂ ਦੀ ਲੜਾਈ ਹੋਈ ਝਗੜਾ ਸੀਗਾ ਜਿਸ ਤੇ ਚਲਦੇ ਇਹਨਾਂ ਨੇ ਆਪਦੇ ਜਿਹੜੇ ਦੋ ਜਣੇ ਇੱਕ ਸ਼ਿਵਮ ਸ਼ਾਂਗਾ ਤੇ ਜਿਹੜਾ ਯਵਰਾਜ ਯੂਵੀ ਇਹਨਾਂ ਦੇ ਰਾਹੀਂ ਉਹਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਅਮਰੀਕ ਸਿੰਘ ਅਮਰੀਕਾ ਉਹਨੇ ਤੇ ਇਸ ਨੂੰ ਆਸ਼ੂ ਨੂੰ ਆਸ਼ੂ ਮੋਂਗਾ ਨੂੰ ਇਸ ਨੂੰ ਫੋਨ ਫੋਨ ਕਰਕੇ ਤੇ ਇਹਨੂੰ ਵੈਸੇ ਇਸ ਦੇ ਨਾਲ ਬੜੀ ਡੈਰੋਗੇਟਰੀ ਗੱਲਾਂ ਕੀਤੀਆਂ ਉਸਦੇ ਪਰਿਵਾਰ ਬਾਰੇ ਉਸਦੇ ਲੇਡੀਜ਼ ਘਰ ਦੀਆਂ ਲੇਡੀਜ਼ ਬਾਰੇ ਇੱਕ ਦੂਜੇ ਨੂੰ ਇਹਨਾਂ ਨੇ ਕਾਫੀ ਬੋਲੇ ਤੇ ਇਹਨਾਂ ਦਾ ਲੜਾਈ ਝਗੜਾ ਵੱਧ ਗਿਆ ਉਸ ਤੋਂ ਬਾਅਦ ਇਹ ਆਸ਼ੂ ਮੋਂਗਾ ਉਸ ਦੇ ਇਹ ਜਿਹੜੇ ਸਾਥੀ ਉਹਦੇ ਨਾਲ ਜਿਹੜੇ ਲੈ ਕੇ ਉਸ ਜਗ੍ਹਾ ਤੇ ਜਿਹਨਾਂ ਨੂੰ ਪਤਾ ਲੱਗਿਆ ਵੀ ਉੱਥੇ ਉਹ ਯੁਵਰਾਜ ਯੂਵੀ ਉੱਤੇ ਹੈਗਾ ਤੇ ਉਸ ਉੱਥੇ ਗਏ ਆਸ਼ੂ ਗੁਰਜਿੰਦਰ ਜਿਵੇਂ ਸਰਜੀ ਸਾਹਾ ਦੇਵ ਸ਼ਰਮਾ ਅਮਰਜੀਤ ਇਹ ਸੋਨੂ ਜਿਹੜਾ ਪੱਲਾ ਮੇਘਾ ਦਾ ਇਹ ਸਾਰੇ ਜਣੇ ਉੱਥੇ ਗਏ ਤੇ ਉੱਥੇ ਜਦੋਂ ਉਹਦੇ ਦੁਕਾਨ ਜਿਹੜੀ ਟੈਟੂ ਵਾਲੀ ਸੀ ਉਹਦੇ ਵਿੱਚ ਬੜੇ ਤੇ ਉੱਥੇ ਜਿਹਨਾਂ ਦਾ ਝਗੜਾ ਹੋਇਆ ਜਿਸ ਦੌਰਾਨ ਗੋਲੀ ਆਪਸੇ ਚੱਲੀਆਂ ਤਾਂ ਜਿੱਥੇ ਗੋਲੀ ਉਹਨੇ ਯੂਵੀ ਨੇ ਇਹਦੇ ਗੋਲੀ ਮਾਰ ਕੇ ਉਸ ਦੀ ਮੌਤ ਹੋ ਗਈ ਅਸ਼ੁਮੋਂਗੇ ਦੀ ਤੇ ਉੱਥੋਂ ਜਿਹੜੇ ਦੂਜੇ ਜਣੇ ਸੀ ਅਚਾਨਕ ਉਹਦੇ ਵਿੱਚੋਂ ਬਾਹਰ ਨਿਕਲੇ ਦੁਕਾਨ ਤੋਂ ਤੇ ਉਹਨਾਂ ਨੇ ਵੀ ਬਾਹਰ ਜਾ ਕੇ ਵਾਪਸ ਫੈਰ ਕਰਨੇ ਸ਼ੁਰੂ ਕਰਤੇ ਜਿਹੜਾ ਯੂਵੀ ਦੁਕਾਨ ਦੇ ਅੰਦਰੋਂ ਫੈਰ ਕਰੀ ਗਿਆ ਤੇ ਥੋੜੀ ਦੇਰ ਬਾਅਦ ਹੀ ਸਾਰੀ ਘਟਨਾ ਕਰੀਬ 1 ਮਿੰਟ ਦੀ ਆ ਤੇ ਉੱਥੋਂ ਬਾਹਰ ਨਿਕਲਿਆ ਬਾਹਰ ਨਿਕਲ ਕੇ ਉਹ ਗਲੀ ਦੇ ਵਿੱਚ ਦੌੜ ਗਿਆ ਇਹਨਾਂ ਨੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਬਾਕੀ ਬੰਦੇ ਨੇ ਤੇ ਜਿਦੇ ਵਿੱਚ ਗੁਰਜਿੰਦਰ ਤੇ ਆਪਣਾ ਅਮਰਜੀਤ ਰੈਜ਼ੀਡੈਂਟ ਪੱਲਾ ਮੇਗਾ ਵਗੈਰਾ ਇਹ ਸੀਗੇ ਇਹਨਾਂ ਨੇ ਪਿੱਛੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਨੂੰ ਉਹ ਨਹੀਂ ਮਿਲਿਆ ਤੇ ਸਾਰੇ ਜਣੇ ਉੱਥੋਂ ਦੌੜ ਗਏ ਤੇ ਹੁਣ ਇਹ ਕੱਲ ਜਿਹੜੇ ਪੁਲਿਸ ਨੂੰ ਬੜੀ ਵਧੀਆ ਸਫਲਤਾ ਮਿਲੀ ਜਦੋਂ ਕਾਊਂਟਰ ਇੰਟੈਲੀਜੈਂਸ ਤੇ ਡਿਸਟ੍ਰਿਕਟ ਪੁਲਿਸ ਫਿਰੋਜ਼ਪੁਰ ਦੇ ਸੰਜੇਵ ਆਪਰੇਸ਼ਨ ਦੇ ਵਿੱਚ ਅਮਰਜੀਤ ਪੱਲਾ ਮੇਗਾ ਗੁਰਜਿੰਦਰ ਏਲੇਸ ਕੋੜਾ ਏਲੇਸ ਗੁਰੀ ਬਸਤੀ ਅੰਮ੍ਰਿਤਸਰੀ ਆਰਐਫਕੇ ਇਸ सोनू ਰੈਜ਼ੀਡੈਂਟ ਆਫ ਭੰਮਾ ਸਿੰਘ ਵਾਲਾ ਨੀਅਰ ਪੱਲਾ ਮੇਗਾ ਉਹਦੇ ਪੱਲੇ ਵੇਕੇ ਦੇ ਕੋਲ ਇਹ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਦੇ ਜਿਹੜੇ ਕ੍ਰਾਸ ਫਾਇਰਿੰਗ ਦੇ ਵਿੱਚ ਜਦੋਂ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤੀ ਤੇ ਜਵਾਬੀ ਫਾਇਰ ਦੇ ਵਿੱਚ ਇਹਨਾਂ ਦੇ ਵੀ ਇਹ ਤਿੰਨੇ ਜ਼ਖਮੀ ਹੋ ਗਏ ਆ ਤੇ ਇਹ ਇਲਾਜ ਦੀਨ ਹੈ ਤੇ ਪੁਲਿਸ ਨੂੰ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਸ ਦੇ ਵਿੱਚ ਇਹਨਾਂ ਪਾਸੋਂ ਚਾਰ ਵੈਪਨ ਆਗੜੇ ਦੇਖ ਰਹੇ ਆ ਪਿਸਟਲ ਹੈ ਗਲੌਕ ਪਿਸਟਲ ਵੀ ਹੈ ਇਹਨਾਂ ਨੂੰ ਬਰਾਮਦ ਕੀਤੇ ਆ ਇਹਨਾਂ ਦੇ ਸਬੰਧੀ ਅਸੀਂ ਅੱਗੇ ਪੁੱਛ ਗਿਛ ਜਦੋਂ ਵੀ ਇਹਨਾਂ ਦੀ ਕਰਾਂਗੇ ਇਨਵੈਸਟੀਗੇਸ਼ਨ ਹੋਊਗੀ ਉਤੋਂ ਇਹ ਪਤਾ ਲੱਗ ਪਤਾ ਕਰਾਂਗੇ ਵੀ ਇਹ ਇਹਨਾਂ ਨੇ ਕਿੱਥੋਂ ਇਹਨਾਂ ਦੇ ਆਹ ਜਿਹੜੇ ਸੋਫਿਸਟੀਕੇਟਿਡ ਵੈਪਨਸ ਆ ਇਹ ਇਹਨਾਂ ਕੋਲ ਕਿੱਥੋਂ ਆਏ ਜਿਵੇਂ ਬਲੌਕ ਹੈ ਤੇ ਉਸ ਉਹਦੇ ਵੀ ਤੈਅ ਤੱਕ ਜਾਇਆ ਜਾਊਗਾ ਤੇ ਜਿੱਥੋਂ ਵੀ ਇਹਨਾਂ ਨੂੰ ਕਿਤੋਂ ਸਪਲਾਈ ਹੋਏ ਉਤੋਂ ਤੱਕ ਵੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ ਕੋਈ ਇਹਨਾਂ ਦੇ ਪਹਿਲੇ ਵੀ ਮਕਦਮੇ ਹੈਗੇ ਸਰ ਇਹਨਾਂ ਦੇ ਜੀ ਪਹਿਲਾਂ ਵੀ ਮੁਕਦਮੇ ਇਹਨਾਂ ਦੇ ਦਰਜ ਹੈਗੇ ਜੀ ਤੇ ਸਾਰਿਆਂ ਤੇ ਇਹਨਾਂ ਤੇ ਇਹਨਾਂ ਤੇ ਤਿੰਨਾਂ ਤੇ ਹੀ ਹੈਗੇ ਜੀ ਪਹਿਲੇ ਪਹਿਲਾ ਮੁਕਦਮਾ ਦਰਜ ਹੋ ਗਿਆ ਸੀ ਸਰ ਜੀ ਉਹ ਇਹਦੇ ਜੀ ਬਹੁਤ ਸੀ ਸਰ ਹਾਂਜੀ ਨਕਾ ਜੀ ਸੀ ਇਹ ਸਾਡੀ ਜਿਹੜੀ ਹੁਣ ਤੱਕ ਦੀ ਉਹਦੇ ਵਿੱਚ ਉਹ ਆਇਆ ਸੀਗਾ ਤੇ ਮੈਨੂੰ ਕੋਈ ਪਤਾ ਲੱਗਿਆ ਵੀ ਇੱਥੇ ਜਿਹੜੀ ਕਿਸੇ ਨੂੰ ਉਸਦੇ ਉਹ ਕਹਿੰਦਾ ਉਹਦੇ ਕੋਈ ਰਿਸ਼ਤੇਦਾਰ ਕਹਿੰਦੇ ਫਿਰ ਰਹੇ ਆ ਵੀ ਮੈਂ ਇਨਵੋਲਡ ਨਹੀਂ ਸੀ ਅਸੀਂ ਇਨਵੈਸਟੀਗੇਸ਼ਨ ਜਿਹੜੀ ਹੁੰਦੀ ਹੈ ਜੀ ਉਸ ਨੂੰ ਪੂਰੇ ਧੰਗ ਦੇ ਨਾਲ ਸਹੀ ਤਰੀਕੇ ਦੇ ਨਾਲ ਐਜ਼ ਪਰ ਲਾਅ ਕੀਤਾ ਜਾਊਗਾ ਤੇ ਜਿਹੜਾ ਇਹਦੇ ਚ ਇਨਵੋਲਡ ਆ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਣਾ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ ਇਸ ਵਿੱਚ ਕਿੰਨੇ ਦੋਸ਼ੀ ਸਨ ਜਿਹੜੇ ਫਾਇਰਿੰਗ ਕਰਨ ਵਾਲੇ ਔਰ ਜਿਨੇ ਗੋਲੀ ਮਾਰੀ ਹੈ ਇਦੇ ਵਿੱਚ ਜੀ ਉਹਦੇ ਨਾਲ ਚਾਰ ਜਣੇ ਹੋਰ ਸੀ ਜਿਹੜੇ ਪਤਾ ਲੱਗਦਾ ਇੱਕ ਜਣਾ ਉਹਦੇ ਵਿੱਚ ਡਰਾਈਵਰ ਸੀਗਾ ਗੱਡੀ ਦੇ ਵਿੱਚ ਹੀ ਬੈਠਾ ਰਿਹਾ ਤੇ ਜਿਹੜੇ ਉਹਨਾਂ ਚੋਂ ਅਸੀਂ ਆਹ ਤਿੰਨੇ ਜਿਹੜੇ ਅਰੈਸਟ ਹੋ ਗਏ ਆ ਦੂਜੇ ਨੂੰ ਵੀ ਜਲਦੀ ਕਰ ਲਾਂਗੇ ਇੱਥੇ ਚਾਰ ਵੈਪਨਸ ਜਿਹੜਾ ਨਾ ਤੋਂ ਜਿਹੜੇ ਰਿਕਵਰ ਕੀਤੇ ਜੀ